ਰੈਡੀ। ਆਧੁਨਿਕ ਯੁੱਗ ਵਿੱਚ ਸੋਸ਼ਲ ਮੀਡੀਆ ਮਨੋਰੰਜਨ ਅਤੇ ਜਾਣਕਾਰੀ ਪ੍ਰਾਪਤ ਕਰਨ ਦਾ ਇੱਕ ਮਹੱਤਵਪੂਰਨ ਸਾਧਨ ਅਤੇ ਸਾਡੀ ਜ਼ਿੰਦਗੀ ਦਾ ਅਟੁੱਟ ਅੰਗ ਬਣ ਗਿਆ ਹੈ ਡੰਡੀ। ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ, ਟਵਿੱਟਰ ਅਤੇ ਯੂਟਿਊਬ ਵਰਗੇ ਪਲੇਟਫਾਰਮ ਹਰ ਉਮਰ ਦੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਹਨ, ਪਰ ਇਹਨਾਂ ਦਾ ਸਭ ਤੋਂ ਵੱਧ ਪ੍ਰਭਾਵ ਵਿਦਿਆਰਥੀਆਂ ਉੱਤੇ ਪੈ ਰਿਹਾ ਹੈ ਡੰਡੀ। ਵਿਦਿਆਰਥੀ, ਜੋ ਸਾਡੇ ਸਮਾਜ, ਦੇਸ਼ ਅਤੇ ਕੌਮ ਦਾ ਭਵਿੱਖ ਹਨ, ਜਦੋਂ ਇਹਨਾਂ ਪਲੇਟਫਾਰਮਾਂ ਉੱਤੇ ਲਗਾਤਾਰ ਸਮਾਂ ਬਰਬਾਦ ਕਰਦੇ ਹਨ ਤਾਂ ਇਹ ਉਹਨਾਂ ਲਈ ਮਿੱਠਾ ਜ਼ਹਿਰ ਸਾਬਤ ਹੋ ਰਿਹਾ ਹੈ ਡੰਡੀ। ਸੋਸ਼ਲ ਮੀਡੀਆ ਦੀ ਆਕਰਸ਼ਕ ਦੁਨੀਆ ਵਿਦਿਆਰਥੀਆਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੀ ਹੈ ਡੰਡੀ। ਜਿਵੇਂ ਹੀ ਉਹ ਇੱਕ ਪੋਸਟ ਜਾਂ ਵੀਡੀਓ ਵੇਖਣ ਲੱਗਦੇ ਹਨ, ਉਹ ਘੰਟਿਆਂ ਤੱਕ ਉਹਨਾਂ ਉੱਤੇ ਹੀ ਲੱਗੇ ਰਹਿੰਦੇ ਹਨ ਡੰਡੀ। ਨਤੀਜੇ ਵਜੋਂ ਉਹ ਆਪਣੀ ਪੜ੍ਹਾਈ ਤੋਂ ਦੂਰ ਹੋ ਜਾਂਦੇ ਹਨ, ਧਿਆਨ ਕੇਂਦਰਿਤ ਨਹੀਂ ਕਰ ਸਕਦੇ ਅਤੇ ਅਕਸਰ ਸਕੂਲ ਦਾ ਕੰਮ ਜਾਂ ਕੋਈ ਹੋਰ ਮਹੱਤਵਪੂਰਨ ਕੰਮ ਭੁੱਲ ਜਾਂਦੇ ਹਨ ਡੰਡੀ। ਸੋਸ਼ਲ ਮੀਡੀਆ ਉੱਤੇ ਦਿਖਾਈ ਜਾਂਦੀ ਚਮਕ-ਦਮਕ ਭਰੀ ਜ਼ਿੰਦਗੀ ਵੀ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ ਡੰਡੀ। ਵਿਦਿਆਰਥੀ ਅਕਸਰ ਹੋਰਾਂ ਦੀਆਂ ਤਸਵੀਰਾਂ ਅਤੇ ਸਫਲਤਾ ਨੂੰ ਵੇਖ ਕੇ ਆਪਣੇ ਆਪ ਨਾਲ ਤੁਲਨਾ ਕਰਦੇ ਹਨ ਡੰਡੀ। ਇਸ ਨਾਲ ਉਹਨਾਂ ਵਿੱਚ ਹਤਾਸ਼ਾ, ਘੱਟ ਆਤਮ-ਵਿਸ਼ਵਾਸ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ ਡੰਡੀ। ਕਈ ਵਾਰੀ ਇਹ ਹਾਲਾਤ ਇੰਨੇ ਗੰਭੀਰ ਹੋ ਜਾਂਦੇ ਹਨ ਕਿ ਵਿਦਿਆਰਥੀ ਖੁਦਕੁਸ਼ੀ ਰੈਡੀ ਵਰਗਾ ਕਦਮ ਵੀ ਚੁੱਕ ਲੈਂਦੇ ਹਨ ਡੰਡੀ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਉੱਤੇ ਮਿਲ ਰਹੀ ਅਣਉਚਿਤ ਸਮੱਗਰੀ, ਨਫ਼ਰਤ ਭਰੇ ਸੰਦੇਸ਼ ਅਤੇ ਗਲਤ ਜਾਣਕਾਰੀਆਂ ਵੀ ਉਹਨਾਂ ਦੀ ਸੋਚਣ-ਸਮਝਣ ਦੀ ਸਮਰੱਥਾ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ ਹਨ ਡੰਡੀ। ਇਹ ਉਹਨਾਂ ਦੇ ਨੈਤਿਕ ਕਦਰਾਂ-ਕੀਮਤਾਂ, ਮਾਸੂਮੀਅਤ, ਬਾਲਪਣ ਦੀ ਰੂਹਾਨੀਅਤ ਨੂੰ ਖੋਖਲਾ ਕਰ ਰਹੀ ਹੈ ਡੰਡੀ। ਇੱਕ ਹੋਰ ਵੱਡੀ ਸਮੱਸਿਆ ਹੈ ਨਕਲੀ ਅਸਲੀਅਤ ਡੰਡੀ। ਵਿਦਿਆਰਥੀ ਅਕਸਰ ਆਪਣੀ ਪਛਾਣ ਨੂੰ ਲੁਕਾ ਕੇ ਨਕਲੀ ਅਕਾਊਂਟ ਬਣਾਉਂਦੇ ਹਨ, ਜੋ ਉਹਨਾਂ ਨੂੰ ਗਲਤ ਕੰਮਾਂ ਵੱਲ ਲੈ ਜਾਂਦਾ ਹੈ ਡੰਡੀ। ਆਨਲਾਈਨ ਧੋਖਾਧੜੀ, ਸਾਈਬਰ ਕ੍ਰਾਈਮ ਅਤੇ ਆਨਲਾਈਨ ਅਪਰਾਧ ਵੀ ਉਹਨਾਂ ਦੀ ਜ਼ਿੰਦਗੀ ਨੂੰ ਬੇਹੱਦ ਪ੍ਰਭਾਵਿਤ ਕਰ ਰਹੇ ਹਨ ਡੰਡੀ। ਜਿਸ ਨਾਲ ਮਾਸੂਮ ਬੱਚੇ ਅਣਜਾਣਪਣੇ ਵਿੱਚ ਹੀ ਅਪਰਾਧੀ ਬਣ ਜਾਂਦੇ ਹਨ ਡੰਡੀ। ਇਸ ਗੰਭੀਰ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਜ਼ਰੂਰੀ ਹੈ ਕਿ ਵਿਦਿਆਰਥੀਆਂ ਨੂੰ ਸੋਸ਼ਲ ਮੀਡੀਆ ਦੀ ਸਮਝ ਅਤੇ ਸਹੀ ਵਰਤੋਂ ਬਾਰੇ ਸਿੱਖਿਆ ਦਿੱਤੀ ਜਾਵੇ ਡੰਡੀ। ਸਕੂਲਾਂ ਵਿੱਚ ਡਿਜੀਟਲ ਲਿਟਰੇਸੀ ਦੇ ਪਾਠ ਸ਼ਾਮਲ ਕੀਤੇ ਜਾਣ, ਮਾਪੇ ਆਪਣੇ ਬੱਚਿਆਂ ਦੇ ਆਨਲਾਈਨ ਕਾਰਜਾਂ ਉੱਤੇ ਨਜ਼ਰ ਰੱਖਣ ਅਤੇ ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰਨ ਅਤੇ ਵਿਦਿਆਰਥੀ ਆਪਣੇ ਸਮੇਂ ਦਾ ਸਹੀ ਦਿਸ਼ਾ ਵਿੱਚ ਇਸਤੇਮਾਲ ਕਰਨਾ ਸਿੱਖਣ ਡੰਡੀ। ਇਹ ਸਾਰੇ ਕਦਮ ਇਸ ਸਮੱਸਿਆ ਨੂੰ ਦੂਰ ਕਰਨ ਵਿੱਚ ਮਦਦਗਾਰ ਸਾਬਤ ਹੋ ਸਕਦੇ ਹਨ ਡੰਡੀ। ਬਤੌਰ ਅਧਿਆਪਕ ਅਤੇ ਮਾਪੇ ਸਾਡਾ ਸਭ ਦਾ ਇਹ ਮੁੱਢਲਾ ਅਤੇ ਪਰਮ ਅਗੇਤ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਸੱਭਿਅਕ ਸਮਾਜ ਦੀ ਹੋਂਦ ਨੂੰ ਬਰਕਰਾਰ।